ਸੁਣ, ਸਾਢੇ ਤਿੰਨ ਲੱਖ ਦੇ ਰਿਆਸਤ ਅਲੀ ਦਾ ਹੋ ਗਿਆ ਬੱਕਰਾ ਬਣਨਾ।
ਉਹ ਨਹੀਂ ਨਹੀਂ, ਸੁਣ ਤਾਂ ਲੈ ਰਾਜੂ।
ਛੇਤੀ ਉਹ ਪੈਰ ਛੱਡਣ ਲੱਗ ਗਿਆ ਤੂੰ।
ਇਹ ਤਾਂ ਪੂਰਾ ਪਊਗਾ ਤਾਣਾ ਤਾਣਾ। ਹਾਂ, ਸਵਾ ਦੋ ਲੱਖ ਜੀ, ਸਵਾ ਦੋ ਲੱਖ ਜੀ।
ਅਗਲਾ ਕਹਿੰਦਾ ਫੋਨ ਵੱਧ ਹੁੰਦੇ।
ਹੁਣ ਤਾਂ ਨਹੀਂ ਕੱਚਾ ਮੁੱਲ ਮੈਂ ਲਾਇਆ, ਮੈਦਾਨ ਛੱਡ ਕੇ ਉੱਡਦਾ ਨਹੀਂ। ਸਾਰੇ ਵਪਾਰੀ ਅਗਰ ਭੱਜ ਜਾਣ, ਬੱਕਰਾ ਮੇਰੇ ਗਲ 'ਚ ਪਾ ਦੀ। ਇਸ ਮੰਡੀ 'ਚ ਰੁਪਈਏ ਤੈਨੂੰ ਇਕੱਠੇ ਕਰਕੇ ਮੈਂ ਦੇਊਂਗਾ, ਬਿਨਾਂ ਰੁਪਈਏ ਬੱਕਰਾ ਇਹ ਵੀਡੀਓ ਬਣਦੀ
ਧੱਕਾ ਨਾ ਕਾਹਨੂੰ ਮਾਰ ਵੀਰੇ।
ਦੋ ਲੱਖ ਰੁਪਈਆ, ਦੋ ਲੱਖ ਰੁਪਈਆ। ਫਿਰ ਤੂੰ ਵੀ ਦੱਸ ਦੇ ਕਿੱਥੇ
ਉਹ ਪੁੱਛ ਲੈ ਇਹਨੂੰ, ਪੁੱਛ ਲੈ ਪਹਿਲਾਂ ਯਾਰ।
ਕਿਵੇਂ ਵੇਚਣਾ ਹੈ?
ਦੇਣ ਲੈਣ ਵਾਲੀ ਗੱਲ ਕਰਾਂ ਜੀ।
ਹਾਂ,
ਇਹ ਤਰਸੇਮ ਬਾਈ, ਬੱਕਰਾ ਆਪਣਾ ਬਣਦਾ ਵਾ, ਇਹ ਇਹ ਜਾਣਾ ਵਾ ਬੈਂਗਲੌਰ ਤੋਂ ਗਾਂ।
ਠੀਕ ਹੈ।
ਹਾਂ, ਰਾਜੂ ਨੇ ਲਾਤਾ ਦੋ ਲੱਖ ਲਾਤਾ।
ਕੇਰਲਾ ਭੇਜਣਾ ਜੀ, ਕੇਰਲਾ ਕੇਰਲਾ ਮੇਰੇ ਕੋ ਪਤਾ ਇਸ ਬਾਤੋਂ ਦਾ ਯਾਰ
ਹਾਂ,
ਹਾਂ, ਦੋ ਲੱਖ ਲਾਤਾ, ਆਪਾਂ ਖੜੇ ਆ ਇੱਥੇ ਹੁਣ।
ਹੈ।
ਐਦਾਂ ਕਰਨਾ ਇਹਨੂੰ ਮਾੜਾ ਜਿਹਾ ਕਰੀ, ਇਹਨੂੰ ਐ ਕਰੀ।
ਹਲੋ ਤਰਸੇਮ ਬਾਈ, ਤੂੰ ਪਿੱਛੇ ਹੋ,
ਮਾੜਾ ਜਿਹਾ ਗੇੜਾ ਦਵਾ ਇਹਦਾ ਯਾਰ,
ਲੈ
ਬਣਾ ਤਰਸੇਮ ਵੀਡੀਓ। ਪੈਰਾਂ ਤੱਕ ਥੱਲੇ ਤੱਕ
ਖੁੱਲਾ ਜਿਹਾ ਤਾਂ ਖੜਨ ਦੇ ਇਹਨੂੰ ਮਾੜਾ ਜਿਹਾ।
ਚੱਲ ਚੱਲ ਚੱਲ
ਐਨ ਮੋਟੇ ਪੈਰ ਪੂਰ ਦਿਖਾ, ਚੈੱਕ ਕਰਾ ਕੇ ਗੇੜਾ ਦਵਾ ਇਹਦਾ ਮਾੜਾ ਜਿਹਾ।
ਚੱਲ ਚੱਲ,
ਤੋਰੀ ਤੋਰੀ ਵੀਰੇ। ਆਏ ਲੰਘ ਜਾ ਬਾਈ ਯਾਰ ਬਾਹਰ।
ਖੜਾ ਖੜਾ ਲਾ, ਖੜਾ
ਨਾ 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 ਨਾ, ਬਾਹਰ ਬਸ ਆ ਬਸ,
ਖੜਾ ਲਾ, ਖੜਾ ਲਾ, ਇੱਥੇ ਖੜਾ ਲਾ। ਕਾਹਨੂੰ
ਬਸ ਰਹਿਣ
ਬਾ ਖੜਨ ਦੇ
ਫਾੜਾ
ਦੇ, ਕਾਹਨੂੰ ਫਾੜਾ
ਵੀਰੇ,
ਹੱਲ ਜੂਗਾ।
ਖੜਾ ਹੱਲ ਜੂ,
ਹਿੱਲੇ ਜੂ ਸਾਰਾ।
ਖਾੜਾ ਹੱਲ ਜੂ।
ਬਾਅਦ ਚ ਤੋਰ ਲਿਓ।
ਦੰਦ ਦੰਦ ਬੋਲ ਬਾਈ ਓਏ।
ਦੰਦ ਚਾਰ ਚਾਰ ਦਿਖਾਵਾਂ, ਚਾਰ ਜੀ, ਚਾਰ ਦੰਦ।
ਦਿਖਾ ਦੇ
ਹਾਈਟ ਸਾਰਾ ਕੁਝ।
ਹਾਈਟ ਕਿੰਨੀ ਹੈ?
ਉਹ ਉਹ ਤੂੰ ਤਾਂ ਸਮਝਾਇਆ ਇਹਨੂੰ ਵੀ ਠੀਕ ਆ, ਠੀਕ ਪੈਸੇ ਲੱਗੇ।
ਇੱਕ ਗੱਲ ਆ ਬਈ, ਓਏ ਗੱਲ ਸੁਣੋ, ਓ ਬਾਈ, ਓ ਬਾਈ, ਸਭਾ ਚ ਸੰਗ ਨਹੀਂ, ਮਸਲੇ ਚ ਗਾਲ ਨਹੀਂ,
ਉੱਤੇ ਲੱਗੇ ਪਏ ਬਹੁਤ ਲੱਗੇ।
ਹਾਂ,
ਕੁੜਤੀ ਹੋ ਗਈ ਤੰਗ ਮੇਰੇ ਕਾਲਜੇ ਦੇ ਨਾਲ ਨਹੀਂ। ਖੜ ਜਾ ਹੁਣ, ਇਹਨੇ ਕਹਤਾ ਇੰਨੇ ਪਲੱਸ ਹੈ, ਮੈਂ ਪੀਤਾ ਲਾਉਂਗਾ ਬਈ,
ਕਿੰਨੇ ਕਿੰਨੇ ਕਿੰਨਾ?
ਲਓ ਜੀ ਲਓ, ਸਦ ਕੇ
ਲਾ ਲਾ ਲਾ
ਜੀ ਸਦਕੇ ਲਾ ਯਾਰ।
ਪੀਤਾ ਲਾਉਂ ਬਈ ਮੈਂ।
ਛਿਆਲੀ ਪਲੱਸ ਆਈ।
ਫੜੀ ਮਾੜਾ
ਆ ਪੈਸੇ ਡੱਗ ਬਣਗੇ ਤੇਰੇ।
ਛਿਆਲੀ ਪਲੱਸ ਕਹਿੰਦੇ ਆ ਬਾਈ।
ਖੜ ਜਾ, ਮੈਨੂੰ ਪੀਤਾ ਟੋਲਣਾ
ਪੀਤਾ ਹੁਣ ਕੱਢ ਹੀ ਲੈਣ ਦੇ।
ਆ ਰਿਆਸਤ ਲਵੇ ਊ ਫੀਤਾ ਦਾ ਯਾਰ
ਉੱਧਰ ਰਹਿ ਗਿਆ ਵਾਧੂ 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 ਵਾਧੂ, ਉਹ ਤਾਂ ਗੱਡੀ 'ਚ ਵੀ ਪਏ।
ਫੀਤਿਆਂ ਦਾ ਹੁਣ ਇਹਨੂੰ ਘਾਟ ਆ ਕੋਈ।
ਹੋਰ
ਇੱਥੇ ਵਾਧੂ ਆ ਗਏ। ਲੈ ਕਰੀ ਮੜਾ ਪਿੱਛੇ ਨੂੰ
ਉਹ ਮੜਾ
ਤਿੰਨ ਤਾਂ ਗੱਡੀ 'ਚ ਹੀ ਪਏ।
ਲੈ ਖੋਲ ਜਾ, ਖੜਾ ਕਰ
ਖੁੱਲਾ ਜਿਹਾ ਕਰ ਇਹਨੂੰ।
ਆ ਬਿਠਾ ਲੈ ਪੀਤਾ
ਰਿਆਜ਼ ਤੋਂ ਹੀ ਗੱਲ ਬਾਈ। ਇੱਥੇ ਇੱਥੇ ਕੱਢ ਦੇ, ਇੱਥੇ ਕੱਢ ਦੇ ਬੱਕਰਾ। ਲਾ ਵੀ ਆਇਆ ਤਾ
ਇਹ ਮੇਰੇ ਨਾਲ ਵੀ ਨਿਕਲਿਆ, ਮੇਰੇ ਨਾਲ ਵੀ ਨਿਕਲਿਆ,
ਤਾਂ ਸਾਡਾ ਤਾਂ ਬੱਕਰਾ ਯਾਰ।
ਕੋਈ ਨਹੀਂ, ਕੋਈ ਨਹੀਂ।
ਨਿਕਲਿਆ ਮੇਰੇ ਨਾਲ ਵੀ ਬਈ।
ਨਹੀਂ ਯਾਰ, ਕੋਈ ਚੱਕਰ ਨੀ, ਤੁਹਾਡੇ ਨਾਲ ਇਹ ਮੇਲਾ ਵੀਰੇ।
ਲੈ ਵੀ ਵਿਚਾਲੇ ਚੌੜਾ ਕਰਕੇ ਖੜ ਹੈ।
ਖੜ ਜਾ ਮਾੜਾ ਜਾ।
ਐ ਖੜਾ ਲੈ,
ਨਿੰਮੇ ਨਿੰਮੇ ਡਾਂਗ ਲਾ ਉਰੇ, ਇੱਧਰ ਆ, ਇੱਧਰਲੀ ਸਾਈਡ ਆ
ਵੀਰੇ ਖੜ ਜਾਓ ਯਾਰ, ਧੱਕਾ ਨਾ ਕਰੋ।
ਹਾਂ ਨਿੰਮੇ ਡਾਂਗ ਲਾ ਓਏ, ਆ ਜਾ ਨਿੰਮੇ।
ਲੈ ਫੜਾਈ ਨਿੰਮੇ, ਇੱਕ ਮਿੰਟ ਫੜ ਦੇ, ਛੱਡ ਦੇ।
ਬਈ। ਪੜਿਆ ਲਿਖਿਆ ਮੁੰਡਾ ਕੋਈ
ਸਾਰੇ ਪੜ੍ਹੇ ਲਿਖੇ ਨੇ ਇੱਥੇ।
ਓਏ ਇੱਥੇ ਤਾਂ ਜੰਮਦਾ ਜਵਾਕ।
ਪੀਤਾ ਫੜ ਰਸਤਾ ਲਈ ਪੀਤਾ ਜੀ।
ਲੈ ਬੜਾ ਬੜਾ ਬੜਾ
ਡਾਂਗ ਲਾ ਨਿੰਮੇ, ਓ ਦੂਏ ਲੋ
ਲੱਤ ਕਰ, ਠੀਕ ਹੈ ਜੀ।
ਇੱਕ ਮਿੰਟ ਖੜ ਜਾ, ਇੱਕ ਮਿੰਟ
ਟੇਢੀ। ਓਏ ਦਿਮਾਗ ਹੱਲ ਗਿਆ ਤੇਰਾ, ਰੋਜ਼ ਮੰਡੀਆਂ ਦਾ ਕੰਮ ਕਰਦਾ ਹੈ। ਪਿੱਛੇ ਬਸ ਇੱਥੇ ਸਹੀ, ਇੱਥੇ ਰੱਖ। ਰੋਜ਼ ਮੰਡੀਆਂ ਦਾ ਸਟਾਰ ਹੈ ਤੂੰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਅੱਗੋਂ ਕੇ ਰੱਖੋ।
ਉਹ ਨਾ ਟੇਢੀ ਕਰ, ਸਿੱਧੀ ਕਰ ਲੱਤ।
ਲੱਤ ਸਿੱਧੀ ਕਰ,
ਲੱਤ ਨਹੀਂ ਸਿੱਧੀ ਕਰਦਾ ਹੈਗਾ, ਘਾਬਰਿਆ ਖੜਾ ਹੈਗਾ।
ਓਏ ਯਾਰ ਹਲਿਆ ਨਾ
ਚੱਲ ਕੋਈ ਨਾ ਕੋਈ ਨਾ ਕੋਈ ਨਾ।
ਲਾ
ਸਹੀ ਮੰਨਿਓ ਜੀ।
ਸਾਢੇ ਪੰਤਾਲੀ, ਸਾਢੇ ਪੰਤਾਲੀ ਆ, ਸਾਢੇ ਨਾ ਪੰਤਾਲੀ ਹੋਈ ਆ, ਪੰਤਾਲੀ ਹੋਈ, ਪੰਤਾਲੀ ਹੋਈ ਆ, ਪੰਤਾਲੀ ਪੰਤਾਲੀ ਤੋਂ ਵੀ ਥੋੜਾ, ਪੰਤਾਲੀ ਹੋਈ ਆ, ਇੱਕ ਇੰਚ ਘਟ ਗਿਆ ਬਾਈ, ਦੇ ਲਾ।
ਪੰਤਾਲੀ ਹੈ ਜੀ, ਪੰਤਾਲੀ, ਪੰਤਾਲੀ ਹੈ ਜੀ।
ਘੜਿਆ ਪਤੰਦਾ ਘਬਰਿਆ ਖੜਾ ਗਾ ਯਾਰ,
ਯਾਰ ਲਾਉਣ ਦਾ ਵੀ ਹੁਣ ਬੱਕਰਾ ਡਰਿਆ ਦਾ ਖੜਾ ਬੱਕਰਾ।
ਨਹੀਂ ਨਹੀਂ ਵੀਰੇ, ਜਿੱਥੇ ਮਰਜ਼ੀ ਮਿਲਣੀ,
ਬੱਕਰਾ ਨਿਵੀ ਜਾਂਦਾ ਗਾ ਰਿਆਸਤ।
ਉਹ ਮਿਣ ਕੇ ਲਿਆਇਆ ਜੀ ਘਰੇ ਅਸੀਂ।
ਪੰਤਾਲੀ ਹੈ ਬੱਕਰਾ। ਨਹੀਂ ਵੀਰੇ, ਸੋਡਾ ਮਿਲਣ ਦਾ ਫਰਕ ਹੈ।
ਚਲੋ ਕੋਈ ਜਿੱਦ ਨਹੀਂ ਹੈਗੀ, ਕੋਈ ਜਿੱਦ ਨਹੀਂ ਹੈਗੀ।
ਕਈ ਵਾਰ ਖੜਨ ਦਾ ਫਰਕ ਪੈ ਜਾਂਦਾ, ਪਸ਼ੂ ਡਰਿਆ ਖੜਾ ਸਵੇਰੇ
ਜੋ ਚੁੱਪ ਕਰ, ਸਾਡੀ ਮਿਹਨਤੀ ਚੱਲੂਗੀ ਵਪਾਰੀਆਂ ਦੀ, ਤੁਹਾਡੀ ਮਿਹਨਤ ਦੀ ਫਰਕ ਹੈ।
ਉਹ ਕੋਈ ਜਿੱਦ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਜਿੱਦ ਨਹੀਂ ਹੈਗੀ ਜੀ।
ਉਹ ਕੋਈ ਨਹੀਂ, ਜੇ ਤੇਰਾ ਵਾਧਾ ਹੈ
ਚੱਲ ਪਾਉਣਾ ਪਾਉਣਾ ਦੋ ਲੱਖ ਦਾ ਪਾਉਣਾ,
ਨਾ ਨਾ
ਨਹੀਂ ਥੱਲੇ ਆ, ਬਹੁਤ ਘੱਟ ਆ ਜੀ।
ਤੇਰੀ ਮਰਜ਼ੀ ਆ ਬਾਈ।
ਕੱਢ ਦੇ ਫਿਰ ਕਸਰ ਹੁਣ ਜੇ ਰਹਿੰਦੀ ਹੈ, ਕੱਢ ਦੇ।
ਕੱਢ ਦੀਏ
ਕਸਰਾਂ ਕੱਢ ਕੇ ਜਾਇਓ ਭਾਈ ਆਪਦੀਆਂ।
ਇਹਨਾਂ ਨੂੰ ਵੀ ਨਾ ਹੋਵੇ ਕੱਚਾ ਲਾ ਕੇ।
ਨਾ ਬਾਈ।
ਭਾਈ, ਮਰ ਜਾ, ਚੌੜਾ ਕਰ ਲੂੰ ਖੜਾ ਭਾਈ।
ਡਰ ਰਿਹਾ ਵੀਰੇ ਯਾਰ, ਬੱਕਰਾ ਡਰ ਗਿਆ।
ਹੱਥ ਬੰਨ ਕੇ ਬੇਨਤੀ ਹੈ ਬਾਈ ਬਣ ਕੇ, ਇੱਕ ਅਸੀਂ ਮੰਦਾਰੀ ਵਾਲਾ ਖੇਡ ਕਰਦੇ ਆ, ਜੇ ਬੱਕਰਾ ਲਈਏ ਨਾ ਲਈਏ। ਕਿਉਂ ਜੀ?
ਹਾਂ
ਇਹ ਖੇਡ ਆ, ਇਹ ਖੇਡ ਦਾ ਖੇਡਾ ਬਣਾ ਕੇ ਇੰਡੀਆ ਦੇ ਵਿੱਚ ਪਹੁੰਚਾ ਦੇਣਾ ਦੋ ਮਿੰਟ ਚ ਅਸੀਂ ਨੇ।
ਸ਼ੁਗਲ ਮੇਲਾ ਚਾਹੀਦਾ।
ਭਿੱਜ ਗਈਆਂ ਭਾਬੀ, ਇਹ ਪੌਣੀਆਂ ਸਾਰੇ ਭਿੱਜ ਗਏ ਚਰਖੇ।
ਚੰਗਾ ਨਾ ਵਧਣਾ ਪਿਆ।
ਸੌਦਾ ਰਿਆਸਤ ਅਲੀ ਦਾ ਖੜਕੇ
ਬੜਾ ਹੋ ਜਾਓ ਯਾਰ, ਆਲੇ ਦੁਆਲੇ ਨੂੰ ਗਰਮ।
ਮਾਰਦਾ ਅੱਜ ਵੜ ਕੇ ਨਿੰਮਾ ਖੜ ਕੇ, ਕਾਲੇ ਚਸ਼ਮੇ ਲਾ ਕੇ, ਜੱਜ ਵੀ ਦਾ ਬਣ ਗਿਆ ਚੇਲਾ, ਕਦੇ ਨਹੀਂ ਰਿਹਾ ਓਏ ਨਿੰਮਾ ਵਿਹਲਾ।
ਬਸ ਬਸ ਜਿੱਥੇ ਖੜਾ ਰਹਿਣ ਦੇ, ਖੜਾ ਰਹਿਣ ਦੇ, ਬਾਲਾ
ਖੋਲਤੀ ਸੈਂਟ ਦੀ ਦੁਕਾਨ, ਪਾਟ ਗਈ ਦੀ ਪੈਂਟ, ਵੜ ਗਿਆ ਪੈਂਟ 'ਚ ਸੈਂਟ।
ਚੱਲ ਰਾਜੂ ਚੱਲ ਯਾਰ, ਟਾਈਮ ਨਾ ਖਰਾਬ ਕਰ, ਟਾਈਮ ਨਾ ਖਰਾਬ ਕਰ, ਹੋਰ ਵੀ ਮਾਲ ਖਰੀਦਣਾ ਪਾਉਣਾ।
ਕੋਈ ਨਹੀਂ, ਕਰਦੇ ਆ ਯਾਰ, ਕੋਈ ਚਿੰਤਾ ਹੀ ਨਾ ਮੰਨ, ਮਖਾਂ ਚਿੰਤਾ ਹੀ ਨਾ ਮੰਨ।
ਨਾ ਮੈਂ ਚਾੜਦਾ ਨਾ ਉਹਨਾਂ ਫੜਾ ਦੇ ਯਾਰ।
ਜੇ ਪੰਜ ਚਾਰ ਹਜ਼ਾਰ ਦੀ ਗੁੰਜਾਇਸ਼ ਹੈਗੀ ਕੱਢ ਕੱਢ ਦੇ।
ਪੰਜ ਚਾਰਾਂ ਨਾਲ ਨਹੀਂ ਬਣਨਾ, ਇਹ ਤਾਂ ਪੂਰਾ ਪਊਗਾ ਤਾਣਾ ਤਾਣਾ।
ਛੇਤੀ ਉਹ ਪੈਰ ਛੱਡਣ ਲੱਗ ਗਿਆ ਤੂੰ, ਪੈਰ ਰਿਆਸਤ ਪੈਰ ਛੱਡਣ ਲੱਗ ਗਿਆ।
ਹਾਂ ਅੱਛਾ, ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦਾ ਆਪਣਾ ਮੋਬਾਈਲ, ਕੋਈ ਨਹੀਂ ਰੱਖਦਾ। ਮੰਡੀਆਂ 'ਚ ਖੋਏ ਹੋਏ ਵੀ ਸਟੇਜਾਂ ਤੇ ਫੜਾ ਜਾਂਦੇ ਨੇ।
ਇਹਦੇ ਵੀਡੀਓ ਬਹੁਤ ਫੋਨ ਹੀ ਬਹੁਤ ਆਉਂਦੇ ਨੇ।
ਅਗਲਾ ਕਹਿੰਦਾ ਫੋਨ ਵੱਧ ਹੁੰਦੇ।
ਸਵਾ ਦੋ ਲੱਖ ਜੀ, ਸਵਾ ਦੋ ਲੱਖ ਜੀ। ਹੁਣ ਫਿਰ ਕੀ ਕਰਾਂ ਬਾਈ, ਕੀ ਕਰਾਂ ਬਾਈ?
ਮਾੜਾ ਆਲੇ ਦੁਆਲੇ ਨੂੰ ਹੋ ਜਾਓ।
ਮੈਂ ਇੱਕ ਗੱਲ ਦੱਸਾਂ, ਸੁਰਮਾ ਪਾ ਤਾਂ ਹਰੇਕ ਲੈਂਦਾ, ਪਰ ਮਟਕਾਉਣਾ ਨਹੀਂ ਆਉਂਦਾ।
ਹੋਰ ਕੀ ਲਾ ਦਈਏ ਰਾਜੂ?
ਇਹਨੂੰ ਅੱਜ ਮਟਕਾ ਲਈ ਤੇ ਮੰਡੀ 'ਚ ਵੀ ਖੜਾ, ਮੇਲੇ 'ਚ ਵੀ ਖੜਾ, ਅੱਜ ਪੂਰਾ ਖੜਕਾ ਲਈ। ਇਹ ਸਾਹ ਭਰੀਆਂ ਖੱਲਾਂ ਨੇ,
ਕੋਈ ਚੱਕਰ ਨਹੀਂ,
ਉਹ ਰੱਬ ਪਤਾ ਨਹੀਂ ਕਿਹੜੀਆਂ ਗੱਲਾਂ ਤੇ ਰਾਜੀ ਹੈ। ਦਸ ਦੇ ਭੁਲੇਖੇ 'ਚ ਨਾ ਰਹੀਂ,
ਕੋਈ ਚੱਕਰ ਨਹੀਂ,
ਚੱਲ ਰਾਜੂ ਚੱਲ,
ਤੈਨੂੰ ਮੁੱਲ ਲਾ ਕੇ ਜਾਊਂ ਪੂਰਾ।
ਬਾ ਕੋਈ ਚੱਕਰ
ਖਾ ਜੀ ਅੱਜ ਕਿਉਂ ਬੂਰਾ, ਕੰਮ ਕਰਦੀ ਪੂਰਾ। ਤਿੰਨ ਲੱਖ ਦਾ ਦੇਣਾ, ਇਹ ਮੁੱਲ ਮੇਰਾ ਹੈ। ਅਗਰ ਸਾਰੇ ਭੱਜਣਗੇ ਤਾਂ ਇਨਸਾਨ ਭੱਜਦਾ ਨਹੀਂ, ਜ਼ਬਾਨ ਹੈ ਬੰਦੇ ਦੀ।
ਬਹੁਤ ਫਰਕ ਆ।
ਨਹੀਂ ਦੇਣਾ ਚੱਲ ਫਿਰ ਰਾਜੂ।
ਕਿੰਨੇ? ਇਮਾਨਦਾਰੀ ਦੱਸ, ਖੜ ਜਾ ਵੀ ਖੜ ਜਾ, ਇਮਾਨਦਾਰੀ ਦੱਸ। ਆ ਸਭਾ ਖੜੀ ਹੈ ਰੱਬ ਵਰਗੀ। ਨਿਰਮਲ ਜੀ ਸਤਿ ਸ੍ਰੀ ਅਕਾਲ।
ਪਿੱਛੇ ਨੂੰ ਹੋ ਜਾਓ ਭਾਜੀ ਫੇਰ।
ਪਿੱਛੇ ਵੀਰੇ, ਪਿੱਛੇ ਹੱਥ ਬੰਨ ਕੇ, ਜੇ ਸਾਨੂੰ ਪਿਆਰ ਕਰਦੇ ਹੋ ਪਿੱਛੇ।
ਵੀਰੇ, ਜੇ ਸਾਨੂੰ ਪਿਆਰ ਤੇ ਮੁਹੱਬਤ ਕਰਦੇ ਮਾੜਾ ਜਿਹਾ ਖੁੱਲਾ ਖੜਾ ਬਾਈ ਬਣ ਕੇ।
ਕਿੰਨੇ ਲੱਗੇ ਦੱਸ ਬਾਈ, ਕਿੰਨੇ ਲੱਗੇ ਆ?
ਕੋਈ ਨਹੀਂ, ਇਹਨੂੰ ਕੀ ਹੋਇਆ ਯਾਰ, ਇਹਨੂੰ ਕੀ ਕਿੰਨੇ ਲੱਗੇ ਨੇ?
ਇਮਾਨਦਾਰੀ ਨਾਲ ਦੱਸੀ।
ਅਮਾਨਤ
ਸਾਢੇ ਤਿੰਨ ਲੱਖ ਰੁਪਏ ਲੱਗਿਆ ਹੋਇਆ।
ਸਾਢੇ ਤਿੰਨ ਲੱਗਿਆ ਹੋਇਆ,
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ, ਆਪਾਂ ਤਿੰਨ ਤੋਂ ਵੱਧ ਨਹੀਂ ਰਾਜੂ ਆਪਾਂ ਲੈਣਾ।
ਨਹੀਂ
ਖੜ ਜਾ,
ਨਹੀਂ ਕੋਈ ਨਹੀਂ, ਉਹ
ਨਹੀਂ, ਆਪਾਂ ਦੇਣਾ ਵੀ
ਸਾਢੇ
ਤੁਹਾਡਾ
ਨਹੀਂ ਵੀਰੇ ਇੰਨੇ ਦਾ।
ਤਿੰਨ ਲੱਗਿਆ ਹੋਇਆ,
ਕੋਈ ਚੱਕਰ ਨਹੀਂ, ਤੁਹਾਨੂੰ ਇਮਾਨਦਾਰੀ ਨਾਲ ਕਿਹਾ, ਤੁਹਾਨੂੰ ਦੱਸਤਾ।
ਸਾਢੇ ਤਿੰਨ ਲੱਗਿਆ ਹੋਇਆ ਹੈ।
ਆਪਾਂ ਤਿੰਨ
ਚਾਹੇ ਅੱਜ ਘਰ ਦੀਆਂ ਇੱਟਾਂ ਵੀ ਵਿਕ ਜਾਣਾ।
ਉਹ ਨਾ ਬਸ ਰਾਜੂ ਰਹਿਣ ਦੇ, ਉਸ ਤੋਂ ਬਾਅਦ ਨਾ ਕੱਚੀ ਗੱਲ ਨਾ ਕਰੀ ਰਾਜੂ, ਮੇਰੇ ਨਾਲ ਨਾ ਰਾਜੂ ਕੱਚੀ ਗੱਲ।
ਖੜ ਜਾ ਓਏ, ਖੜ ਜਾ, ਖੜ ਜਾ ਯਾਰ, ਓ ਯਾਰ ਖੜ ਜਾ।
ਦੇਖ ਤਿੰਨ ਦਾ ਮੈਂ ਨਾ ਛੱਡ ਦੇ,
ਚਾਹੇ ਅੱਜ ਘਰ ਦੀਆਂ ਇੱਟਾਂ ਵੀ ਵਿਕ ਜਾਣਾ। ਲਾਤਾ ਸਾਧ ਨੇ ਸੱਠਾ ਤੇ ਕੰਮ ਕਰਾਂਗੇ ਇਕੱਠਾ।
ਪੂਰਾ ਕਰ।
ਜਾ ਸਾਢੇ ਤਿੰਨ ਲੱਖ ਦਾ ਹੀ, ਓ ਸੁਣ, ਸਾਢੇ ਤਿੰਨ ਲੱਖ ਦਾ ਹੀ ਰਿਆਸਤ ਅਲੀ ਦਾ ਹੋ ਗਿਆ ਬੱਕਰਾ।
ਨਾ ਨਾ ਬਸ ਬਸ ਰਹਿਣ ਦੇ ਰਾਜੂ। ਉਹ ਨਹੀਂ ਨਹੀਂ ਸੁਣ ਤਾਂ ਲੈ ਰਾਜੂ,
ਨਹੀਂ ਨਹੀਂ, ਉਹ ਨਹੀਂ ਯਾਰ,
ਮੇਰੀ ਇਮਾਨਦਾਰੀ ਦਾ ਫੁੱਲ ਚੜਾਏ ਨੇ ਮੈਨੇ।
ਦੇਣਾ ਨਹੀਂ ਹੈਗਾ ਵੀਰੇ, ਦੇਣਾ ਨਹੀਂ ਵੀਰੇ।
ਹਾਂ, ਚਾਹੇ ਨਾ ਦੇ
ਸਾਰਾ ਜ਼ੋਰ ਲੱਗਿਆ ਪਿਆ ਹਜੇ
ਮੂੰਹੋਂ ਮੰਗੀ ਮੌਤ ਮਿਲ ਗਈ।
ਕਿਉਂ ਵੀ ਜੇ ਕੋਈ ਅਗਰ ਮੇਰੀ ਗੱਲ ਨੂੰ ਝੂਠੀ ਕਰਦੇ, ਤੁਹਾਡੀਆਂ ਜੁੱਤੀਆਂ, ਮੈਂ ਧਰਤੀ ਨੀਵੀਂ ਤੇ ਖੜੂੰ।
ਚੱਲ
ਹੁਣ ਤਾਂ ਸਾਢੇ ਤਿੰਨ ਲੱਖ
ਸਾਢੇ
ਆ ਜਾ
ਕਿਹਾ ਤੂੰ।
ਤਿੰਨ ਲੱਖ ਤੇ ਖੜਿਆ ਰਿਆਸਤ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਬਸ।
ਹੁਣ ਤਾਂ ਦੇਣਾ ਨਹੀਂ, ਖੜ ਜਾ, ਕਹਾ ਤਾਂ ਲਵਾਂ ਉਹ ਗੁਣ, ਹੁਣ ਤਾਂ ਦੇਣਾ ਨਹੀਂ, ਹੁਣ ਦੇਣਾ ਨਹੀਂ।
ਸਾਢੇ ਤਿੰਨ ਦਾ ਨਹੀਂ ਦੇਣਾ ਜੀ।
ਆ ਧਰਤੀ ਛੱਡ ਕਿਸੇ ਪਰਾਂ ਅੱਗੇ ਫਿਰ ਹੱਕ ਨਾ ਮਾਰੀ।
ਨਹੀਂ, ਹਾਕ ਨਹੀਂ ਮਾਰਦੇ,
ਨਹੀਂ, ਮੈਂ ਨਹੀਂ ਹਾਕ ਮਾਰਦਾ ਹੈਗਾ।
ਬਸ ਠੀਕ ਠੀਕ, ਖੁਸ਼ ਰਹਿ, ਖੁਸ਼ ਰਹਿ, ਖੁਸ਼।
ਨਹੀਂ ਮਾਰਦੇ ਹਾਕ।
ਮੇਰੀ ਗੱਲ ਦਾ ਗੁੱਸਾ ਨਾ ਕਰੀ,
ਨਹੀਂ ਜੀ ਨਹੀਂ।
ਨਾ ਕੋਈ
ਤੇਰੀ ਚੀਜ਼ ਆ ਵੇਚ। ਮੈਂ ਤੇਰੇ ਦਾ ਮੁੱਲ ਚੜਾਤਾ,
ਕਾਹਨੂੰ
ਤਾਮਿਲਨਾਡੂ
ਇਹ ਨਹੀਂ ਪਤਾ
ਖੜੇ ਹੋਗੇ ਇੱਥੇ?
ਤਾਂ ਖੜੇ ਆ, ਖੜੇ ਆ ਜੀ, ਖੜੇ ਆ, ਸਾਢੇ ਤਿੰਨ ਤੇ ਖੜੇ ਆ ਹੁਣ ਵੀ।
ਸਾਢੇ ਤਿੰਨ ਲੱਖ ਤੇ ਖੜੇ ਹੋ? ਅੱਛਾ, ਕੀ
ਉਹਨੂੰ ਕਹਿ ਕੇ ਲਵਾਇਆ, ਐ ਤਾਂ ਥੋੜ੍ਹਾ ਲਵਾਇਆ।
ਫਿਰ ਰਾਜੂ ਬਾਈ ਨੂੰ
ਪਹਿਲੀ ਢੂੜੇ 'ਚ ਇੱਕ ਪੇਟੀ ਲਾਤੀ ਸੀ, ਫਿਰ ਦੋ ਹੈਂ ਤਿੰਨ ਪੇਟੀ, ਸਾਢੇ ਸਾਢੇ ਤਿੰਨ ਪੇਟੀ ਹੋ ਗਈ।
ਤੇਰੀ ਕਦਰ ਨਹੀਂ ਕਰੀ, ਤੇਰੇ ਦਾ ਮੁੱਲ ਚਾੜੀ, ਮੈਂ ਵੀਡੀਓ ਬਣਾਈ ਆ।
ਸਾਢੇ ਤਿੰਨ, ਸਾਢੇ ਤਿੰਨ ਪੇਟੀ ਹੋ ਗਈ।
ਸਾਢੇ ਤਿੰਨ ਲੱਖ
ਆ ਜਾ ਤਰਸੇਮ ਬਾਈ, ਪੱਠਾਂ ਦਿਖਾਉਣਾ ਤੈਨੂੰ ਬੱਕਰੀ ਦੀਆਂ।
ਠੀਕ ਹੈ, ਚੱਲ ਆਇਆ,
ਆ ਜਾ ਤਰਸੇਮ ਬਾਈ।
ਆ ਮੇਰੇ ਨਾਲ ਫੋਟੋ ਕਰਵਾ।
ਚੱਲ ਬਾਈ, ਇਹਦਾ ਉਧਰ ਚੱਲ ਨਹੀਂ ਬਣਿਆ।